ਬੜੀ ਬੜੀ ਰੱਥ ਯਾਤਰਾ ਕੱਢੀਆਂ ਜਾਂਦੀਆਂ ਨੇ, ਬੜੇ ਬੜੇ ਚੌਂਕੀਆਂ, ਮਾਤਾ ਦੀ ਚੌਂਕੀਆਂ ਕਰਾਈਆਂ ਜਾਂਦੀਆਂ ਨੇ, ਬੜੀ ਬੜੀਆਂ ਮਹਿਫਿਲਾਂ ਕਰਾਈਆਂ ਜਾਂਦੀਆਂ ਨੇ। ਮੇਰਾ ਸਵਾਲ ਸਿਰਫ ਉਹਨਾਂ ਨੂੰ ਹੈ ਵੀ ਪ੍ਰਭੂ ਦੀ ਬੇਅਦਬੀ ਤੇ ਸਾਰੇ ਚੁੱਪ ਕਿਉਂ ਨਹੀਂ? ਮੇਰੇ ਭਗਵਾਨ ਭੋਲੇਨਾਥ ਦੇ ਮੰਦਿਰ ਦੀ ਬੇਅਦਬੀ ਕੀਤੀ ਹੋਵੇ ਤੇ ਮੇਰੇ ਸਨਾਤਨੀ ਭਰਾ ਮੇਰਾ ਚੁੱਪ ਕਿਉਂ ਬੈਠਾ? ਮੇਰੀ ਮਾਂ ਸ਼ੀਤਲਾ ਦੀ ਪਿੰਡੀ ਸਰੂਪ ਨੂੰ ਸ਼ਤੀਗਤ ਕੀਤਾ ਹੋਵੇ, ਯਾਤਰਾ ਆਯੋਜਨ ਕਰਨ ਵਾਲੇ ਆਯੋਜਕ ਚੁੱਪ ਕਿਉਂ ਨੇ? ਮੇਰਾ ਸਵਾਲ ਸਿਰਫ ਉਹਨਾਂ ਨੂੰ ਹੈ। ਇੰਨਾ ਕੁ ਤਾਂ ਅਸੀਂ ਲੋਕ ਕਰੀਏ ਵੀ ਜਿਨ੍ਹਾਂ ਨੇ ਉਸ ਬੇਅਦਬੀ ਕੀਤੀ ਹੈ, ਜਿਨ੍ਹਾਂ ਨੇ ਚੋਰੀ ਕੀਤੀ ਹੈ, ਵੀ ਕਿਤੇ ਨਾ ਕਿਤੇ ਸਰਕਾਰ ਤੇ ਇੰਨਾ ਕੁ ਪ੍ਰੈਸ਼ਰ ਰਵੇ ਵੀ ਸਰਕਾਰ ਉਹ ਚੋਰਾਂ ਨੂੰ ਚੌਵੀ ਘੰਟੇ ਦੇ ਅੰਦਰ ਫੜ ਕੇ ਜੇਲ੍ਹਾਂ 'ਚ ਸੁੱਟੇ। ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਜੀ ਛੇ ਘੰਟੇ 'ਚ ਦਰਬਾਰ ਸਾਹਿਬ ਪਹੁੰਚ ਜਾਂਦੇ ਨੇ। ਜਦੋਂ ਜਦੋਂ ਸਾਡੇ ਮੰਦਿਰਾਂ ਦੀ ਬੇਅਦਬੀ ਹੁੰਦੀਆਂ ਨੇ, ਸਾਡੇ ਦੇਵੀ ਦੇਵਤੇ ਦਾ ਅਪਮਾਨ ਹੁੰਦਾ ਵਾ, ਕੋਈ ਵੱਡਾ ਅਧਿਕਾਰੀ, ਕੋਈ ਸੰਤਰੀ, ਮੰਤਰੀ, ਕੋਈ ਐਮਐਲਏ, ਵਿਧਾਇਕ ਕਿਉਂ ਨਹੀਂ ਉੱਥੇ ਆਉਂਦਾ? ਜਿੱਦਾਂ ਦਾ ਰਾਜਾ ਹੁੰਦਾ ਉੱਦਾਂ ਦੀ ਪ੍ਰਜਾ ਹੁੰਦੀ ਹੈ। ਅਗਰ ਮੁੱਖ ਮੰਤਰੀ ਹਿੰਦੂ ਹੋਏਗਾ ਤਾਂ ਕਿਤੇ ਨਾ ਕਿਤੇ ਇਸ ਘਟਨਾ ਦਾ ਸੰਗਿਆਨ ਲਏਗਾ ਨਾ ਲਏਗਾ।
ਪਿੱਛੇ interview ਕੀਤੀ ਸੀ, ਤੁਸੀਂ ਕਿਹਾ ਕਿ ਸਾਡੇ ਜਿਹੜੇ ਸਨਾਤਨੀ ਲੋਕ ਨੇ ਉਹ ਜਾਗ ਗਏ ਨੇ, ਅਸੀਂ ਜਾਗੋ ਕੱਢ ਰਹੇ ਹਾਂ, ਖੰਨੇ ਕੱਢੀ, ਕਿੱਥੇ ਕਿੱਥੇ ਕੱਢੀ।
ਬਿਲਕੁਲ ਜਾਗ ਰਹੇ ਨਾ ਬਿਲਕੁਲ।
ਹੁਣ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਲੋਕ ਨੇ ਉਹੀ ਨਹੀਂ ਜਾਗੇ, ਤਾਂ ਤੁਹਾਨੂੰ ਲੱਗਦਾ ਕਿ ਉਸ ਜਾਗੋ ਦਾ ਕੋਈ ਫਾਇਦਾ ਹੋਇਆ?
ਮੈਂ ਕੀ ਕਹਿ ਰਿਹਾ,
ਸਾਰੇ ਸ਼ਹਿਰ ਨੂੰ ਜਗਾ ਦਿੱਤਾ, ਜਿੱਥੇ ਤੁਸੀਂ ਰਹਿੰਦੇ ਆ, ਲੁਧਿਆਣਾ ਸ਼ਹਿਰ ਦੇ ਵਿੱਚ ਰਹਿੰਦੇ ਆ, ਉੱਥੇ ਦੇ ਲੋਕ ਨਹੀਂ ਜਾਗੇ।
ਤੁਸੀਂ ਜਾਗ। ਮੈਂ ਇੱਕ ਗੱਲ ਬੜੀ ਸਾਫ਼ ਕਹਿਣਾ ਹੁੰਦਾ ਵੀ ਜਿੱਥੇ ਇੱਥੇ ਹਿੰਦੂਆਂ ਦੀ ਆਬਾਦੀ ਜ਼ਿਆਦਾ, ਉੱਥੇ ਉੱਥੇ ਦਾ ਕੌਂਸਲਰ ਹਿੰਦੂ ਹੋਵੇ, ਜਿੱਥੇ ਇੱਥੇ ਸਾਡੇ ਹਿੰਦੂਆਂ ਦੀ ਆਬਾਦੀ ਜ਼ਿਆਦਾ, ਉੱਥੇ ਦਾ ਵਿਧਾਇਕ ਹਿੰਦੂ ਹੋਵੇ। ਮੇਰੇ ਪ੍ਰਭੂ ਵੱਲ ਕੋਈ ਦੇਖੇਗਾ ਤਾਂ ਮੈਂ ਵੀ ਤੇਰੀ ਹੱਥਾਂ ਬਾਹਾਂ ਤੋੜ ਦਿਆਂਗਾ।
ਸਿੱਖ community ਦੀ ਗੱਲ ਕਰ ਲਈਏ ਤਾਂ ਮਿੰਟਾਂ ਦੇ ਵਿੱਚ ਉੱਥੇ ਲੋਕ ਇਕੱਤਰ ਹੋਣੇ ਸ਼ੁਰੂ ਹੋ ਜਾਂਦੇ, ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ।
ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀ ਉਦੋਂ ਪਵਿੱਤਰ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਸੀ। ਕਿਤੇ ਨਾ ਕਿਤੇ ਪਿਛਲੇ ਦੋ ਸਾਲਾਂ ਤੋਂ ਮੰਦਰਾਂ ਨੂੰ ਟਾਰਗੇਟ ਕਰਕੇ ਬੇਅਦਬੀਆਂ ਕੀਤੀਆਂ ਜਾ ਰਹੀਆਂ। ਸਵਾਲ ਇੱਕੋ ਹੀ ਹੈ, ਸੁਰੱਖਿਆ ਦੇਣ ਦਾ ਕੰਮ ਕਿਹਦਾ? ਸਰਕਾਰਾਂ ਦਾ। ਆਦੇਸ਼ ਹੋਣ ਵੀ ਕੋਈ ਕਰੇ, ਉਹਨੂੰ ਟਾਰਗੇਟ ਕਰਕੇ ਉਹਦਾ ਐਨਕਾਊਂਟਰ ਕੀਤਾ ਹੋਵੇ ਤੇ ਕਿੱਦਾਂ ਇਹ ਬੇਅਦਬੀਆਂ ਹੋ ਜਾਣਗੀਆਂ? ਚੋਰ ਨਾ ਫੜੇ ਗਏ, ਬੇਅਦਬੀ ਕਰਨ ਵਾਲੇ ਬਿਲਕੁਲ ਨਾ ਫੜੇ ਗਏ ਤਾਂ ਲੰਬਾ ਸੰਘਰਸ਼ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਦੇਖਣ ਨੂੰ ਮਿਲੇਗਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਦੱਸ ਦਈਏ ਕਿ ਬੀਤੇ ਦਿਨ ਪ੍ਰਾਚੀਨ ਮੰਦਿਰ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਚੋਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਅਠਤਾਲੀ ਘੰਟੇ ਦਾ ਸਮਾਂ ਜਿਹੜਾ ਗਾ ਉਹ ਪ੍ਰਸ਼ਾਸਨ ਨੂੰ ਦਿੱਤਾ ਜਾਂਦਾ ਹੈ ਕਿ ਇਸ ਦੇ ਇਸ ਸਮੇਂ ਦੇ ਵਿੱਚ ਸ਼ਾਇਦ ਉਸ ਚੋਰਾਂ ਨੂੰ ਫੜਿਆ ਜਾਵੇ ਜਾਂ ਫਿਰ ਜੋ ਉਸ ਮੰਦਿਰ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦੇ ਕੇ ਗਏ ਉਸ ਨੂੰ ਫੜਿਆ ਜਾਵੇ, ਪਰ ਹੁਣ ਤੱਕ ਨਹੀਂ ਫੜੇ ਗਏ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ Shiv Sena ਦੇ ਆਗੂ ਉੱਥੇ ਕੱਲ ਮੰਦਿਰ ਵੀ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਕੀ ਗੱਲਬਾਤ ਹੁੰਦੀ ਹੈ, ਕੀ ਕੁਝ ਸਿੱਟਾ ਨਿਕਲਦਾ, ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ Shiv Sena ਦੇ ਰਾਸ਼ਟਰੀ ਚੇਅਰਮੈਨ ਰਾਜੀਵ ਟੰਡਨ ਉਹਨਾਂ ਨੇ ਆਪਣੇ ਫੇਸਬੁੱਕ ਤੇ ਦੁੱਖ ਵੀ ਪ੍ਰਗਟਾਇਆ। ਤਾਂ ਗੱਲਬਾਤ ਕਰਦੇ ਹਾਂ ਅੱਜ ਮੇਰੇ ਨਾਲ Shiv Sena ਦੇ ਆਗੂ ਚੇਅਰਮੈਨ ਰਾਜੀਵ ਟੰਡਨ ਦੀ ਮੌਜੂਦ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਲੁਧਿਆਣਾ ਸ਼ਹਿਰ ਦੇ ਵਿੱਚ ਐਡੀ ਵੱਡੀ ਚੋਰੀ ਹੋ ਜਾਣਾ, ਧਾਰਮਿਕ ਸਥਾਨਾਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਸ਼ਹਿਰਾਂ ਦੇ ਵਿੱਚ ਚੋਰੀ ਹੁੰਦੀ ਸੀ, ਉੱਥੇ ਤੱਕ ਸੀਮਤ ਸੀ, ਪਰ ਅੱਜ ਮੰਦਰਾਂ ਦੇ ਵਿੱਚ ਵੀ ਚੋਰੀ ਹੋਣ ਲੱਗ ਗਈ। ਤੁਸੀਂ ਮੰਦਰ ਵੀ ਗਏ ਸੀਗੇ, ਦੁੱਖ ਵੀ ਪ੍ਰਗਟਾ ਰਹੇ ਹੋ, ਕੀ ਕੁਝ ਗੱਲਬਾਤ ਹੋਈ ਉੱਥੇ, ਕੁਝ ਆਇਆ ਸਾਹਮਣੇ?
ਜੋ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਵੀ ਕਹਿੰਦੇ ਸਾਨੂੰ ਇੱਕ ਦੋ ਦਿਨ ਦਾ ਹੋਰ ਟਾਈਮ ਦਿੱਤਾ ਜਾਵੇ, ਅਸੀਂ ਲੋਕ ਬਿਲਕੁਲ ਨਜ਼ਦੀਕ ਹਾਂ, ਅਸੀਂ ਚੋਰ ਫੜ ਲਾਂਗੇ।
ਜੀ।
ਸਵਾਲ ਮੇਰਾ ਇੱਕ ਦੁੱਖ ਇੱਕ ਵੀ ਹੈ, ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਸਰਾਭਾ ਨਗਰ, ਹਜ਼ਾਰਾਂ ਦੀ ਤਾਦਾਦ 'ਚ ਉਹਨਾਂ ਦੀ ਸੰਗਤ ਹੈ। ਲੋਕ ਉੱਥੇ ਆਪਣਾ ਪ੍ਰਭੂ ਕੋਲ ਅਰਦਾਸ ਲੈ ਕੇ ਆਪਣਾ ਆਸ਼ੀਰਵਾਦ ਲੈਣ ਆਉਂਦੇ ਨੇ, ਆਪਣੇ ਮੰਗਲ ਸੁੱਖ ਦੀ ਕਾਮਨਾ ਲੈ ਕੇ ਮੰਦਰ ਆਸ਼ੀਰਵਾਦ ਲੈਣ ਆਉਂਦੇ ਨੇ।
ਜੀ।
ਪਰ ਸਵਾਲ ਇੱਕ ਹੈ, ਮੇਰੇ ਕਈ ਭਰਾ ਨੇ ਇਹ ਨਾ ਸੋਚਣ ਵੀ ਮੈਂ ਕਿਸੇ ਨੂੰ ਤਾਨਾ ਮਾਰਨ ਲੱਗਾ, ਮੈਂ ਤਾਂ ਇੱਕ ਸਾਫ਼ ਜਿਹੀ ਗੱਲ ਕਰਨ ਲੱਗਾ।
ਜੀ।
ਲੁਧਿਆਣਾ ਸ਼ਹਿਰ ਮਹਾਨਗਰ ਸ਼ਹਿਰ ਹੈ, ਅਲੱਗ-ਅਲੱਗ ਏਰੀਆ 'ਚ, ਅਲੱਗ-ਅਲੱਗ ਮੁਹੱਲਿਆਂ 'ਚ, ਅਲੱਗ-ਅਲੱਗ ਮੰਦਰਾਂ ਦੇ ਵਿੱਚ ਵੱਡੇ ਵੱਡੇ ਆਯੋਜਨ ਕੀਤੇ ਜਾਂਦੇ ਸਨਾਤਨ ਧਰਮ ਪ੍ਰੇਮੀਆਂ ਵੱਲੋਂ।
ਜੀ। ਜੀ।
ਬੜੀ ਬੜੀ ਰੱਥ ਯਾਤਰਾ ਕੱਢੀਆਂ ਜਾਂਦੀਆਂ ਨੇ, ਬੜੇ ਬੜੇ ਚੌਂਕੀਆਂ, ਮਾਤਾ ਦੀ ਚੌਂਕੀਆਂ ਕਰਾਈਆਂ ਜਾਂਦੀਆਂ ਨੇ, ਬੜੀ ਬੜੀਆਂ ਮਹਿਫਿਲਾਂ ਕਰਾਈਆਂ ਜਾਂਦੀਆਂ ਨੇ, ਬੜੇ ਬੜੇ ਆਸ਼ਰਮਾਂ 'ਚ ਬੜੇ ਬੜੀ ਸੰਗਤ ਜਾਂਦੀ ਹੈ। ਮੇਰਾ ਸਵਾਲ ਸਿਰਫ ਉਹਨਾਂ ਨੂੰ ਹੈ ਵੀ ਪ੍ਰਭੂ ਦੀ ਬੇਅਦਬੀ ਤੇ ਸਾਰੇ ਚੁੱਪ ਕਿਉਂ ਨਹੀਂ?
ਹੂੰ।
ਮੇਰੇ ਭਗਵਾਨ ਭੋਲੇਨਾਥ ਦੇ ਮੰਦਰ ਦੀ ਬੇਅਦਬੀ ਕੀਤੀ ਹੋਵੇ ਤੇ ਮੇਰੇ ਸਨਾਤਨੀ ਭਰਾ ਮੇਰਾ ਚੁੱਪ ਕਿਉਂ ਬੈਠਾ?
ਹੂੰ।
ਮੇਰੀ ਮਾਂ ਸ਼ੀਤਲਾ ਦੀ ਪਿੰਡੀ ਸਰੂਪ ਨੂੰ ਸ਼ਤੀਗਤ ਕੀਤਾ ਹੋਵੇ ਤਾਂ ਮੇਰੇ ਰੱਥ ਯਾਤਰਾ ਆਯੋਜਨ ਕਰਨ ਵਾਲੇ ਆਯੋਜਕ ਚੁੱਪ ਕਿਉਂ ਨੇ?
ਜੀ।
ਮੇਰਾ ਸਵਾਲ ਸਿਰਫ ਉਹਨਾਂ ਨੂੰ ਹੈ।
ਹੂੰ। ਹੂੰ।
ਜਿਸ ਪ੍ਰਭੂ ਕੋ ਅਸੀਂ ਮੰਗਣ ਜਾਂਦੇ ਹਾਂ, ਜਿਸ ਪ੍ਰਭੂ ਦੇ ਅਸੀਂ ਮੰਦਰ ਨੱਕ ਰਗੜ ਕੇ ਅਰਦਾਸਾਂ ਲਾਉਂਦੇ ਹਾਂ ਵੀ ਪ੍ਰਭੂ ਮੈਨੂੰ ਸੁੱਖ ਸਮਰਿੱਧੀ ਦੇਈ,
ਹੂੰ।
ਮੈਂ ਪ੍ਰਭੂ ਮੈਨੂੰ ਘਰ ਕੋਠੀ ਮਕਾਨ ਦੇਈ, ਉਸ ਪ੍ਰਭੂ ਦਾ ਘਰ ਜਦੋਂ ਤੋੜਿਆ ਜਾਂਦਾ ਤਾਂ ਮੇਰਾ ਉਹ ਸਨਾਤਨੀ ਭਰਾ, ਉਹ ਮੇਰਾ ਮੇਰਾ ਹਿੰਦੂ ਭਰਾ, ਉਹ ਚੁੱਪ ਕਿਉਂ ਹੈ? ਮੇਰਾ ਸਵਾਲ ਸਿਰਫ ਇਹ।
ਪਰ ਟੱਡਨ ਸਾਹਿਬ, ਸਿੱਧੇ ਤੌਰ ਤੇ ਤੁਸੀਂ ਕਹਿ ਰਹੇ ਹੋ ਵੀ ਬੇਅਦਬੀ ਹੋਈ ਹੈ, ਲੱਗਦਾ ਉੱਥੇ ਹੋ ਸਕਦਾ ਚੋਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਵੇ, ਬੇਅਦਬੀ ਦਾ ਨਾਮ ਤਾਂ ਆਪਾਂ ਨਾ ਦਈਏ ਨਾ।
ਚੋਰਾਂ ਚੋਰਾਂ ਨੇ ਚੋਰਾਂ ਨੇ ਚੋਰੀ ਕੀਤੀ, ਸਮਝ ਆਉਂਦੀ ਹੈ, ਪੈਸੇ ਦੀ ਕੋਈ ਪਰਵਾਹ ਨਹੀਂ ਵੀ ਪੈਸਾ ਕਿੰਨਾ ਲੈ ਗਏ, ਚਾਂਦੀ ਕਿੰਨੀ ਲੈ ਗਏ, ਮੁਕਟ ਕਿੰਨੇ ਲੈ ਗਏ। ਗੱਲ ਹੈ ਜਿਸ ਹਿਸਾਬ ਨਾਲ ਬੇਅਦਬੀ ਹੋਈ ਹੈ। ਮੇਰਾ ਸਵਾਲ ਫਿਰ ਉਹੀ ਹੈ, ਮੈਂ ਕਿਸੇ ਦੇ ਦੋਸ਼ ਨਹੀਂ ਲਾ ਰਿਹਾ, ਮੈਂ ਕਿਸੇ ਕੁਝ ਨਹੀਂ ਕਹਿ ਰਿਹਾ, ਠੀਕ ਹੈ, ਮਾਂ ਸਭ ਦੇ ਆਪਣੇ ਆਪਣੇ ਰੁਝਾਨ ਹੁੰਦੇ ਨੇ, ਬਿਜ਼ੀ ਹੁੰਦੇ ਨੇ, ਪਰ ਮੇਰਾ ਇੱਕ ਸਵਾਲ ਹੈ ਵੀ ਜਿਸ ਘਰ ਲਈ, ਜਿਸ ਪ੍ਰਭੂ ਲਈ ਅਸੀਂ, ਜਿਸ ਪ੍ਰਭੂ ਕੋਲੋਂ ਅਸੀਂ ਮੰਗਦੇ ਹਾਂ, ਅਸੀਂ ਕਹਿੰਦੇ ਭਗਵਾਨ ਭੋਲੇਨਾਥ ਸ੍ਰਿਸ਼ਟੀ ਰਚੇਤਾ, ਵੀ ਦੇਣ ਵਾਲਾ ਪ੍ਰਭੂ, ਲੈਣ ਵਾਲਾ ਪ੍ਰਭੂ, ਜ਼ਿੰਦਗੀ ਦੇਣ ਵਾਲਾ ਮਹਾਦੇਵ ਤੇ ਲੈਣ ਵਾਲਾ ਵੀ ਮਹਾਦੇਵ, ਠੀਕ ਹੈ। ਉਸ ਪ੍ਰਭੂ ਦਾ ਘਰ ਜਿਹਨੇ ਮੈਨੂੰ ਘਰ ਰਹਿਣ ਲਈ ਘਰ ਦਿੱਤਾ, ਉਹਦਾ ਘਰ ਜਦੋਂ ਸ਼ਤੀਗਤ ਕਰ ਦਿੱਤਾ ਜਾਂਦਾ ਤਾਂ ਜਿਹੜੇ ਬੜੇ ਬੜੇ ਆਯੋਜਨ ਕਰਦੇ ਨੇ ਮੇਰੇ ਸਨਾਤਨੀ ਭਰਾ, ਉਹ ਚੁੱਪ ਕਿਉਂ ਹੁੰਦੇ ਨੇ? ਮੇਰਾ ਸਵਾਲ ਸਿਰਫ ਇਹ ਹੈ ਵੀ ਕੁਛ ਨਾ ਕੁਛ ਤਾਂ ਸਾਨੂੰ ਕਰਨਾ ਚਾਹੀਦਾ। ਮੈਂ ਉਹਨਾਂ ਨੂੰ ਨਹੀਂ ਕਹਿੰਦਾ, ਅਸੀਂ ਲੋਕ ਵੀ ਇੱਕ ਮੰਦਰ ਦੀ ਸੇਵਾ ਕਰਦੇ ਹਾਂ, ਅਸੀਂ ਵੀ ਕਿਉਂ ਚੁੱਪ ਹਾਂ? ਮੈਂ ਤਾਂ ਸਿੱਧੀ ਗੱਲ ਪਹਿਲਾਂ ਆਪਣੇ ਤੋਂ ਲਾਵਾਂਗਾ। ਜਿੰਨੀਆਂ ਵੀ ਇੱਥੇ ਮਹੋਤਸਵ ਕਮੇਟੀਆਂ ਨੇ, ਚਾਹੇ ਰੱਥ ਯਾਤਰਾ ਕਮੇਟੀ ਨੇ, ਜਾਂ ਮਾਤਾ ਦੀਆਂ ਚੌਂਕੀਆਂ ਕਰਾਉਂਦੇ ਨੇ, ਜਗਰਾਤੇ ਕਰਾਉਂਦੇ ਨੇ, ਉਹਨਾਂ ਦੇ ਜਿਹੜੇ ਆਯੋਜਕ ਨੇ ਚੁੱਪ ਕਿਉਂ ਨੇ? ਮੈਂ ਨਹੀਂ ਕਹਿੰਦਾ ਧਰਨੇ ਲਾਉਣ, ਪ੍ਰਦਰਸ਼ਨ ਲਾਉਣ, ਘੱਟੋ ਘੱਟ ਉਸ ਪ੍ਰਭੂ ਦੇ ਘਰ ਜਾ ਕੇ ਦੇਖਣ ਤਾਂ ਸਹੀ, ਕਿਤੇ ਨਾ ਕਿਤੇ ਨਿੰਦਾ ਤਾਂ ਕਰਨ, ਕਿਤੇ ਨਾ ਕਿਤੇ ਇੰਨਾ ਕੁ ਤਾਂ ਅਸੀਂ ਲੋਕ ਕਰੀਏ ਵੀ ਜਿਨ੍ਹਾਂ ਨੇ ਉਸ ਬੇਅਦਬੀ ਕੀਤੀ ਹੈ, ਜਿਨ੍ਹਾਂ ਨੇ ਚੋਰੀ ਕੀਤੀ ਹੈ, ਵੀ ਕਿਤੇ ਨਾ ਕਿਤੇ ਸਰਕਾਰ ਤੇ ਇੰਨਾ ਕੁ ਪ੍ਰੈਸ਼ਰ ਰਵੇ ਵੀ ਸਰਕਾਰ ਉਹ ਚੋਰਾਂ ਨੂੰ ਚੌਵੀ ਘੰਟੇ ਦੇ ਅੰਦਰ ਫੜ ਕੇ ਜੇਲ੍ਹਾਂ 'ਚ ਸੁੱਟੇ।
ਪਹੁੰਚਿਆ ਨਹੀਂ ਹਾਲੇ ਉੱਥੇ ਕੋਈ ਵੀ, ਉਸ ਮੰਦਿਰ ਦੇ ਵਿੱਚ ਜਾ ਕੇ ਵੇਖਿਆ ਨਹੀਂ ਕਿਸੇ ਨੇ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਗਿਆ, ਕੋਈ ਵਿਧਾਇਕ ਨਹੀਂ ਗਿਆ, ਕੋਈ ਗਿਆ ਨਹੀਂ ਤੁਹਾਡੇ ਕਹਿਣ ਮੁਤਾਬਕ?
ਬਿਲ ਬਿਲਕੁਲ ਮੈਂ ਸਵਾਲ ਸਵਾਲ ਫਿਰ ਉੱਥੇ ਹੀ ਆ ਜਾਂਦਾ ਨਾ, ਜਦੋਂ ਪਹਿਲਾਂ ਤਾਂ ਮੈਂ ਹੀ ਨਹੀਂ ਇਕੱਠਾ ਹੈਗਾ, ਉਹ ਦੇਖਦੇ ਨੇ ਵੀ ਵਿਰੋਧ ਕਿੰਨਾ, ਸਨਾਤਨ ਧਰਮ ਪ੍ਰੇਮੀ ਕਿੰਨਾ ਵਿਰੋਧ ਕਰ ਰਹੇ ਨੇ, ਸਨਾਤਨ ਧਰਮ ਪ੍ਰੇਮੀਆਂ 'ਚ ਕਿੰਨਾ ਕੁ ਰੋਸ਼ ਹੈ। ਉਸ ਸਾਹਮਣੇ ਹੁੰਦਾ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀ ਐਮ ਭਗਵੰਤ ਮਾਨ ਜੀ ਚੌਵੀ ਛੇ ਘੰਟੇ 'ਚ ਦਰਬਾਰ ਸਾਹਿਬ ਪਹੁੰਚ ਜਾਂਦੇ ਨੇ, ਸਾਡੇ ਪੁਲਿਸ ਪ੍ਰਮੁੱਖ ਦਰਬਾਰ ਸਾਹਿਬ ਪਹੁੰਚ ਜਾਂਦੇ ਨੇ। ਜਦੋਂ ਜਦੋਂ ਸਾਡੇ ਮੰਦਰਾਂ ਦੀ ਬੇਅਦਬੀ ਹੁੰਦੀਆਂ ਨੇ, ਸਾਡੇ ਦੇਵੀ ਦੇਵਤੇ ਦਾ ਅਪਮਾਨ ਹੁੰਦਾ ਵਾ, ਕੋਈ ਵੱਡਾ ਅਧਿਕਾਰੀ, ਕੋਈ ਸੰਤਰੀ, ਮੰਤਰੀ, ਕੋਈ ਐਮ ਐਲ ਏ, ਵਿਧਾਇਕ ਕਿਉਂ ਨਹੀਂ ਉੱਥੇ ਆਉਂਦਾ? ਸਵਾਲ ਤਾਂ ਇਹ ਵੀ ਹੈ ਨਾ। ਲੋਕਾਂ ਨੇ ਕੱਲ੍ਹ ਸਵਾਲ ਚੱਕੇ ਨੇ ਵੀ ਸਾਡੇ ਲੁਧਿਆਣੇ ਸ਼ਹਿਰ ਦੇ ਛੇ ਵਿਧਾਇਕ ਨੇ, ਉਹਨਾਂ 'ਚੋਂ ਕੋਈ ਨਹੀਂ, ਕਿਸੇ ਨੇ ਵੀ ਉਸ ਘਟਨਾ ਦਾ ਸੰਗਿਆਨ ਕਿਉਂ ਨਹੀਂ ਲਿੱਤਾ? ਉਸ ਇਲਾਕੇ ਦੇ ਐਮ ਐਲ ਏ ਨੇ ਸੰਗਿਆਨ ਕਿਉਂ ਨਹੀਂ ਲਿੱਤਾ? ਲੋਕਾਂ ਨੇ ਸਵਾਲ ਚੱਕੇ ਨੇ। ਲੋਕ ਕਹਿੰਦੇ ਨੇ ਕਿਉਂ ਨਹੀਂ? ਸਵਾਲ ਫਿਰ ਉਹੀ ਗੱਲ ਆ ਜਾਂਦੀ ਹੈ। ਫਿਰ ਮੈਂ ਇੱਕੋ ਗੱਲ ਕੀਤੀ, ਰਜੀਵ ਟੰਡਨ ਜਿਹੜੀ ਗੱਲ ਕਰਦਾ ਸੀਗਾ, ਰਜੀਵ ਟੰਡਨ ਇੱਕੋ ਹੀ ਗੱਲ ਕਰਦਾ ਸੀ ਇਹ ਸਾਰੀਆਂ ਘਟਨਾਵਾਂ ਨੂੰ ਦੇਖ ਕੇ, ਜਿਹੜਾ ਮੁੱਦਾ ਚੱਕਿਆ ਸੀ ਰਜੀਵ ਟੰਡਨ ਨੇ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ?
ਜੀ ਜੀ
ਜਿੱਦਾਂ ਦਾ ਰਾਜਾ ਹੁੰਦਾ ਉੱਦਾਂ ਦੀ ਪ੍ਰਜਾ ਹੁੰਦੀ ਹੈ। ਅਗਰ ਮੁੱਖ ਮੰਤਰੀ ਹਿੰਦੂ ਹੋਏਗਾ ਤਾਂ ਕਿਤੇ ਨਾ ਕਿਤੇ ਇਸ ਘਟਨਾ ਦਾ ਸੰਗਿਆਨ ਲਏਗਾ ਨਾ ਲਏਗਾ? ਅਸਲ ਅੱਵਲ ਤਾਂ ਘਟਨਾ ਹੀ ਨਹੀਂ ਹੋਏਗੀ, ਡਰ ਹੀ ਇੰਨਾ ਹੋਏਗਾ ਵੀ ਕਿਸੇ ਨੇ ਮੰਦ ਇੰਨੀ ਹਿੰਮਤ ਨਹੀਂ ਹੋਏਗੀ ਮੰਦਰ ਵੱਲ ਝਾਕ ਵੀ ਜਾਵੇ ਕੋਈ।
ਪਰ ਚੋਰਾਂ ਦਾ ਤਾਂ ਕੰਮ ਇਹੀ ਹੁੰਦਾ ਗਾ, ਚੋਰਾਂ ਨੇ ਤਾਂ ਚੋਰੀ ਕਰ ਲੈਣੀ, ਭਾਵੇਂ ਉਹ ਹਿੰਦੂ ਹਿੰਦੂ ਮੰਤਰੀ ਹੋਵੇ, ਭਾਵੇਂ ਉਹ ਸਿੱਖ ਮੰਤਰੀ ਹੋਵੇ, ਉਹ ਉਹ ਤਾਂ ਕੋਈ ਗੱਲ ਨਹੀਂ ਹੈ ਟੰਡਨ ਸਾਹਿਬ।
ਮੈਂ ਬਿਲਕੁਲ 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 ਬਿਲਕੁਲ।
ਪਰ ਬੇਅਦਬੀ ਦਾ ਨਾਮ ਦੇਣਾ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਇਹ ਵਾਜਬ ਹੈ? ਤੁਸੀਂ ਆਪ ਦੱਸੋ, ਬੇਅਦਬੀ ਇਹ ਇੱਕ ਚੋ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਸਰ ਚੋਰੀ ਚੋਰੀ ਹੋਈ ਹੈ, ਦੂਜੇ ਪਾਸੇ ਕਹਿ ਰਹੇ ਹੋ ਬੇਅਦਬੀ ਹੋਈ।
ਕਿਉਂ ਨਾ ਕਿਉਂ ਨਾ ਲਵਾਂ? ਨਹੀਂ, ਕਿਉਂ ਨਾ ਲਵਾਂ? ਮੈਂ ਪੱਤਰਕਾਰ ਸਾਹਿਬ, ਮੈਂ ਕਿਉਂ ਨਾ ਲਵਾਂ?
ਬੇਅਦਬੀ ਇੱਕ ਅਲੱਗ ਚੀਜ਼ ਹੈ, ਚੋਰੀ ਕਰਨਾ ਇੱਕ ਅਲੱਗ ਚੀਜ਼ ਹੈ। ਤੁਸੀਂ ਬੇਅਦਬੀ ਦਾ ਨਾਮ ਨਾ ਦਿਓ, ਇਹ ਇਸ ਦੇ ਨਾਲ ਲੋਕ ਲੋਕ ਭੜਕਣਗੇ।
ਤੁਸੀਂ ਕੱਲ ਗਏ ਹੋ ਮੰਦਰ? ਤੁਸੀਂ ਮੰਦਰ ਗਏ ਹੋ ਕੱਲ? ਕੱਲ ਆਪਾਂ ਮੰਦਰ ਗਏ ਆ।
ਜੀ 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 ਜੀ
ਮੈਂ ਭੜਕਾਉਣ ਦੀ ਗੱਲ ਹੀ ਨਹੀਂ ਕਰ ਰਿਹਾ, ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਰੋਡ ਤੇ ਆਓ। ਮੈਂ ਤਾਂ ਹਰ ਸਨਾਤਨੀ ਨੂੰ ਅਪੀਲ ਕਰ ਰਿਹਾ ਵੀ ਕਿਤੇ ਨਾ ਕਿਤੇ ਇਹਦੀ ਨਿੰਦਾ ਕਰਨੀ ਬਣਦੀ ਹੈ, ਕਿਤੇ ਨਾ ਕਿਤੇ ਵੀ ਅਸੀਂ ਏਡੇ ਏਡੇ ਵੱਡੇ ਆਯੋਜਨ ਕਰਦੇ ਹਾਂ, ਇੰਨੇ ਲੱਖਾਂ ਰੁਪਈਆ ਲਾ ਕੇ, ਕਰੋੜਾਂ ਰੁਪਈਆ ਲਾ ਕੇ ਰੱਥ ਯਾਤਰਾ ਕੱਢਦੇ ਨੇ, ਕੋਈ ਨਾ ਕੋਈ ਆਯੋਜਨ ਕਰਦੇ ਹਾਂ, ਜਾਗਰਣ ਕਰਾਉਂਦੇ, ਮਾਤਾ ਦੀ ਚੌਂਕੀਆਂ ਕਰਾਉਂਦੇ ਹਾਂ, ਮਹਿਫਿਲਾਂ ਕਰਾਉਂਦੇ ਹਾਂ, ਪਰ ਜਿਸ ਪ੍ਰਭੂ ਨੂੰ ਮੰਨਦੇ ਹਾਂ, ਜਿਸ ਪ੍ਰਭੂ ਕੋਲ ਸਭ ਕੁਝ ਲੈਣ ਜਾਂਦੇ ਹਾਂ, ਉਸ ਪ੍ਰਭੂ ਦਾ ਜਦੋਂ ਘਰ ਟੁੱਟਦਾ ਉਦੋਂ ਕਿਤੇ ਨਾ ਕਿਤੇ ਰੋਸ ਤਾਂ ਬਣਦਾ।
ਜੀ। ਤੁਹਾਡੇ ਨਾਲ ਇੱਕ ਪਿੱਛੇ interview ਕੀਤੀ ਸੀ, ਤੁਸੀਂ ਕਿਹਾ ਕਿ ਸਾਡੇ ਜਿਹੜੇ ਸਨਾਤਨੀ ਲੋਕ ਨੇ ਉਹ ਜਾਗ ਗਏ ਨੇ, ਅਸੀਂ ਜਾਗੋ ਕੱਢ ਰਹੇ ਹਾਂ, ਖੰਨੇ ਕੱਢੀ, ਕਿੱਥੇ ਕਿੱਥੇ ਕੱਢੀ, ਲੋਕ ਜਾਗ ਗਏ ਨੇ।
ਬਿਲਕੁਲ ਜਾਗ ਰਹੇ ਨਾ ਖੰਨੇ ਖੰਨ ਬਿਲਕੁਲ ਬਿਲਕੁਲ ਮੈਂ ਮੈਂ ਕਹਿੰਦੀ ਨਹੀਂ
ਹੁਣ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਲੋਕ ਨੇ ਉਹੀ ਨਹੀਂ ਜਾਗੇ, ਉਹ ਲੋਕ ਬੋਲ ਨਹੀਂ ਰਹੇ ਨੇ। ਤੁਸੀਂ ਸਿੱਧੇ ਤੌਰ ਤੇ ਤੁਸੀਂ ਆਪਣੇ ਘਰ ਤੋਂ ਹੀ ਸ਼ੁਰੂ ਕਰ ਰਹੇ ਹੋ, ਤੁਸੀਂ ਆਪਣਾ ਵੀ ਨਾਮ ਲੈ ਲਿਆ ਕਿ ਅਸੀਂ ਸ਼ਾਇਦ ਮੈਂ ਵੀ ਹਾਲੇ ਨਹੀਂ ਜਾਗਿਆ, ਤਾਂ ਤੁਹਾਨੂੰ ਲੱਗਦਾ ਕਿ ਉਸ ਜਾਗੋ ਦਾ ਕੋਈ ਫਾਇਦਾ ਹੋਇਆ?
ਜਾਗੇ ਜਾਗ ਸੁਣ ਲਓ, ਮੈਂ ਕੀ ਕਹਿ ਰਿਹਾ, ਜਾਗੋ ਦੀ ਗੱਲ ਕਰਦੇ ਹੋ, ਜਾਗੋ ਜਦੋਂ ਅਸੀਂ ਪੂਰੇ ਪੰਜਾਬ 'ਚ ਜਾ ਰਹੇ ਸੀ ਨਾ, ਉਦੋਂ ਖੰਨੇ 'ਚ ਬੇਅਦਬੀ ਦੀ ਘਟਨਾ ਹੋਈ ਸੀਗੀ। ਖੰਨੇ ਦੇ ਸ਼ਹਿਰ ਦੇ ਲੋਕਾਂ ਨੇ ਬੜਾ ਵਧੀਆ ਜਵਾਬ ਦਿੱਤਾ ਸੀਗਾ। ਪੰਜਾਬ ਸਰਕਾਰ ਦੁਆਰਾ, ਪੰਜਾਬ ਪੁਲਿਸ ਦੁਆਰਾ ਚੋਰ ਦੂਜੇ ਪ੍ਰਦੇਸ਼ਾਂ ਤੋਂ ਚੱਕ ਕੇ ਲਿਆਂਦੇ ਸੀਗੇ, ਦੂਜੇ ਪ੍ਰਦੇਸ਼ਾਂ ਤੋਂ ਫੜ ਕੇ ਲਿਆਂਦੇ ਸੀਗੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਸੀਗਾ। ਮੁੱਖ ਮੰਤਰੀ ਸਾਹਿਬ ਨੂੰ ਵੀ ਹਿੰਦੂ ਲੀਡਰਾਂ ਦੇ ਨਾਲ ਮੈਨੇਜ ਕਰਕੇ ਮੀਟਿੰਗ ਕਰਨੀ ਪਈ ਵੀ ਨਹੀਂ, ਮੈਂ ਤੁਹਾਡੇ ਨਾਲ ਖੜਾ। ਕਿਤੇ ਨਾ ਕਿਤੇ ਢਾਈ ਸਾਲਾਂ 'ਚ ਪਹਿਲੀ ਵਾਰੀ ਹੋਇਆ ਹੋਊਗਾ ਕਿਸੇ ਹਿੰਦੂ ਸੰਸਥਾਵਾਂ ਦੇ ਨਾਲ ਸਾਡੇ ਸੀਐਮ ਸਾਹਿਬ ਨੇ ਮੀਟਿੰਗ ਕੀਤੀ ਹੋਵੇ। ਮੈਂ ਵੀ ਤਾਂ ਇਹੀ ਚਾਹ ਰਿਹਾ ਨਾ, ਕਿਤੇ ਨਾ ਕਿਤੇ ਸਾਡੇ ਹਿੰਦੂ ਸੰਸਥਾਵਾਂ ਦੇ ਲੋਕ ਰੋਸ਼ ਪ੍ਰਗਟ ਕਰਨ, ਰੋਸ਼ ਤੱਕ ਲਿਆਉਣ ਦਾ, ਨਿੰਦਾ ਤਾਂ ਕਰਨ ਕਿਤੇ ਨਾ ਕਿਤੇ ਆ ਕੇ ਵੀ ਸਾਡੇ ਦੇਵੀ ਦੇਵਤਿਆਂ ਦੇ ਮੰਦਰਾਂ 'ਚ ਇਹ ਹੋ ਰਿਹਾ, ਸਾਡੇ ਮੰਦਰਾਂ 'ਚ ਇਹ ਕੁਛ ਹੋ ਰਿਹਾ। ਕਿਤੇ ਨਾ ਕਿਤੇ ਮੈਂ ਰੋਸ਼ ਮੰਗ ਰਿਹਾ। ਜਿਹੜੇ ਲੋਕ ਆਯੋਜਨ ਕਰਦੇ ਨੇ, ਵੱਡੇ ਵੱਡੇ ਮਹਿਫ ਮਹਿਫਿਲਾਂ ਕਰਾਉਂਦੇ ਨੇ, ਚੌਂਕੀਆਂ ਕਰਾਉਂਦੇ ਨੇ, ਵੱਡੀ ਵੱਡੀਆਂ ਰੱਥ ਯਾਤਰਾਵਾਂ ਕੱਢਦੇ ਨੇ, ਮੇਰਾ ਰੋਸ਼ ਤਾਂ ਉਹਨਾਂ ਨਾਲ ਵੀ ਹੈ।
ਪਰ ਟੰਡਨ ਸਾਹਿਬ, ਸਾਰੇ ਸ਼ਹਿਰ ਨੂੰ ਤੁਸੀਂ, ਚਲੋ ਤੁਹਾਡੀ ਗੱਲ ਤੇ ਆ ਜਾਣਾ, ਸਾਰੇ ਸ਼ਹਿਰ ਨੂੰ ਜਗਾ ਦਿੱਤਾ। ਜਿੱਥੇ ਤੁਸੀਂ ਰਹਿੰਦੇ ਆ, ਲੁਧਿਆਣਾ ਸ਼ਹਿਰ ਦੇ ਵਿੱਚ ਰਹਿੰਦੇ ਆ, ਉੱਥੇ ਦੇ ਲੋਕ ਨਹੀਂ ਜਾਗੇ, ਉੱਥੇ ਦੇ ਲੋਕ ਹੁਣ ਤੱਕ ਨਹੀਂ ਖੜੇ।
ਤੁਸੀਂ ਨਹੀਂ ਜਾਗ ਸਾਡਾ ਸਾਡਾ ਸਾਡਾ
ਤੁਸੀਂ ਆਪ ਕਹਿ ਰਹੇ ਹੋ ਕਿ ਉਹ ਸਾਡਾ ਸਨਾਤਨੀ ਲੋਕ ਜਿਹੜੇ ਨੇ ਉਸ ਮੰਦਿਰ ਦੇ ਵਿੱਚ ਨਹੀਂ ਗਏ, ਉਸ ਹੋਈ ਚੋਰੀ ਨੂੰ ਜਿਹੜਾ ਉਹ ਦੇਖਣ ਨਹੀਂ ਗਏ, ਕੋਈ ਵਿਧਾਇਕ ਨਹੀਂ ਗਿਆ ਜੀ।
ਦੁੱਖ ਦੁੱਖ ਹੁੰਦਾ ਦੁੱਖ ਹੁੰਦਾ ਦੁੱਖ ਹੁੰਦਾ ਨਾ ਦੁੱਖ ਹੁੰਦਾ। ਮੈਂ ਫਿਰ ਕੀ ਕਹਿ ਰਿਹਾ, ਮੈਂ ਇੱਕ ਗੱਲ ਬੜੀ ਸਾਫ਼ ਕਹਿੰਦਾ ਉਹਨਾਂ ਵੀ ਜਿੱਥੇ ਇੱਥੇ ਹਿੰਦੂਆਂ ਦੀ ਆਬਾਦੀ ਜ਼ਿਆਦਾ, ਉੱਥੇ ਉੱਥੇ ਦਾ ਕੌਂਸਲਰ ਹਿੰਦੂ ਹੋਵੇ, ਜਿੱਥੇ ਇੱਥੇ ਸਾਡੇ ਹਿੰਦੂਆਂ ਦੀ ਆਬਾਦੀ ਜ਼ਿਆਦਾ, ਉੱਥੇ ਦਾ ਵਿਧਾਇਕ ਹਿੰਦੂ ਹੋਵੇ। ਮੈਂ ਕਿਉਂ ਕਹਿੰਦਾ ਹੁੰਦਾ ਇੱਕ ਗੱਲ ਫਿਰ ਕਹਿੰਦਾ ਹੁੰਦਾ ਵੀ ਸਾਡੇ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ, ਕਿਉਂਕਿ ਕਿਤੇ ਨਾ ਕਿਤੇ ਜਦੋਂ ਹਿੰਦੂ ਮੁੱਖ ਮੰਤਰੀ ਆਏਗਾ, ਹਿੰਦੂ ਵੀ ਸਾਡੀ ਆਵਾਜ਼। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦ ਜਿਸ ਦਿਨ ਦੇ ਬਣੇ ਨੇ, ਪੂਰੇ ਦੇਸ਼ 'ਚ ਕਿਤੇ ਨਾ ਕਿਤੇ ਹਿੰਦੂ ਹਿੰਦੂ ਦੀ ਗੱਲ ਚੱਲ ਰਹੀ ਹੈ ਨਾ। ਉਹੀ ਗੱਲ ਕਹਿ ਰਹੇ, ਜਿਸ ਦਿਨ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਆਇਆ, ਉਸ ਦਿਨ ਵੀ ਪੰਜਾਬ ਦੇ ਵਿੱਚ ਵੀ ਹਿੰਦੂ ਹਿੰਦੂ ਹਿੰਦੂ। ਮੈਂ ਫਿਰ ਕਹਾਂਗਾ, ਫਿਰ ਤੁਹਾਨੂੰ ਜਗਾਉਣ ਦੀ ਲੋੜ ਨਹੀਂ ਪਏਗੀ, ਉਹ ਸਾਰੇ ਪੰਜਾਬ ਦਾ ਹਿੰਦੂ ਆਪਣੇ ਆਪ ਹੀ ਜਾਗਿਆ ਮਿਲੇਗਾ ਤੁਹਾਨੂੰ।
ਮਤਲਬ ਤੁਹਾਡੇ ਕੀਤੇ ਉਪਰਾਲੇ ਦਾ, ਜਾਗੋ ਕੱਢੀ ਦਾ, ਹੋਰ ਬਹੁਤ ਸਾਰੇ ਉਪਰਾਲੇ ਕੀਤੇ ਦਾ ਕੋਈ ਫਰਕ ਨਹੀਂ ਹੋਇਆ, ਮੰਨਦੇ ਹੋ ਸਰ ਤੁਸੀਂ?
ਨਹੀਂ, ਇਹਨਾਂ ਇਹਨਾਂ ਕਰੋ, ਮੈਂ ਗੱਲ ਸਮਝੋ, ਕੱਲ ਵੀ ਉੱਥੇ ਮੀਟਿੰਗ ਰੱਖੀ ਸੀ ਲੋਕਾਂ ਨੇ, ਅੱਜ ਵੀ ਉਸ ਮੰਦਿਰ ਦੇ ਵਿੱਚ ਅਲੱਗ-ਅਲੱਗ ਮੰਦਿਰ ਕਮੇਟੀਆਂ ਦੀ ਮੀਟਿੰਗ ਰੱਖੀ ਹੋਈ ਹੈ। ਅੱਜ ਛੇ ਵਜੇ ਫੈਸਲਾ ਲਿੱਤਾ ਜਾਏਗਾ। ਕਿਤੇ ਨਾ ਕਿਤੇ ਵੱਡਾ ਰੋਸ ਮਾਰਚ, ਵੱਡਾ ਪ੍ਰਦਰਸ਼ਨ, ਵੱਡਾ ਕੁਛ ਨਾ ਕੁਛ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਟੰਡਨ ਸਾਹਿਬ, ਇੱਕ ਗੱਲ ਨਾਲ ਅਸੀਂ ਸਹਿਮਤ ਹਾਂ, ਜੋ ਮੰਦਿਰ ਦੇ ਵਿੱਚ ਹੋਇਆ ਉਹ ਨਹੀਂ ਹੋਣਾ ਚਾਹੀਦਾ, ਭਾਵੇਂ ਉਹ ਕੋਈ ਗੁਰੂ ਘਰ ਹੋਵੇ, ਭਾਵੇਂ ਉਹ ਮੰਦਿਰ ਹੋਵੇ, ਬਿਲਕੁਲ ਨਹੀਂ ਹੋਣਾ ਚਾਹੀਦਾ। ਪਰ ਇੱਕ ਗੱਲ ਤੁਹਾਡੀ ਇਹ ਵੀ ਸਹੀ ਹੈ ਕਿ ਲੋਕ ਕਿਉਂ ਨਹੀਂ ਜਾਗਦੇ? ਕੀਰਤਨ ਕਰਦੇ ਨੇ, ਜਾਗਰਣ ਕਰਦੇ ਨੇ, ਬਹੁਤ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਹੁੰਦੇ ਨੇ।
ਬਿਲਕੁਲ, ਮੈਂ ਉਹੀ ਕਹਿ ਰਿਹਾ, ਹਰ ਬੰਦਾ ਹਰ ਬੰਦਾ ਹਰ ਬੰਦਾ ਨਾ ਕਿਤੇ ਨਾ ਕਿਤੇ ਡੇਰੇ 'ਚ ਜੁੜਿਆ ਹੋਇਆ, ਕਿਤੇ ਨਾ ਕਿਤੇ ਸੰਸਥਾ ਨਾਲ ਜੁੜਿਆ ਹੋਇਆ, ਇਨਸਾਨੀ ਰੂਪ ਗੁਰੂਆਂ ਦੇ ਨਾਲ ਜੁੜਿਆ ਹੋਇਆ।
ਜੀ ਜੀ
ਉਹ ਉੱਥੇ ਉੱਥੇ ਬੰਧੇ ਹੋਏ ਨੇ, ਉਹ ਨਾ ਉੱਥੇ ਉੱਥੇ ਬੰਧੇ ਹੋਏ ਨੇ। ਜਿਸ ਤਰ੍ਹਾਂ ਮੇਰੇ ਆਸ਼ਰਮ ਵਾਲੇ ਬੋਲेंगे, ਜਿਸ ਤਰ੍ਹਾਂ ਮੇਰੇ ਗੁਰੂ ਜੀ ਬੋਲेंगे। ਪਰ ਗੱਲ ਹੈ ਵੀ ਜਿਨ੍ਹਾਂ ਜਿਨ੍ਹਾਂ ਨੇ ਗੁਰੂਆਂ ਨੇ ਵੀ ਕਿੱਥੋਂ ਲਿੱਤਾ? ਭਗਵਾਨ ਭੋਲੇਨਾਥ ਤੋਂ। ਗੁਰੂਆਂ ਨੇ ਕਿੱਥੋਂ ਲਿੱਤਾ? ਮਾਂ ਕਾਲੀ ਦੇਵੀ ਤੋਂ। ਜਿਨ੍ਹਾਂ ਨੇ ਲਿੱਤਾ, ਦੇਵੀ ਦੇਵਤਿਆਂ ਤੋਂ ਲਿੱਤਾ ਨਾ। ਉਸ ਦੇਵੀ ਦੇਵਤੇ ਦਾ ਜਦੋਂ ਘਰ ਟੁੱਟਦਾ, ਅਸੀਂ ਤਾਂ ਸੰਤ ਮਹਾਤਮਾ ਨੂੰ ਵੀ ਕਹਿੰਦੇ ਆ ਨਾ, ਕੁਝ ਸੰਤ ਮਹਾਤਮਾ ਦੇ ਸਾਨੂੰ ਮੈਸੇਜ ਆਏ ਆ, ਸਾਨੂੰ ਮਹੰਤਾਂ ਦੇ ਮੈਸੇਜ ਆਏ ਨੇ ਵੀ ਦੱਸੋ ਕੀ ਪ੍ਰੋਗਰਾਮ ਹੈ, ਕਿੱਦਾਂ ਅਸੀਂ ਕਰਨਾ। ਮੈਂ ਕਹਿੰਦਾ ਐਡਾ ਮਹਾਨਗਰ ਹੈ, ਇੰਨੇ ਆਸ਼ਰਮ ਹੈ, ਇੰਨੇ ਡੇਰੇ ਨੇ, ਇੰਨੇ ਸੰਤ ਸਮਾਜ ਦੇ ਲੋਕ ਬੈਠੇ ਨੇ, ਉਹ ਵੀ ਕਿਉਂ ਨਹੀਂ ਬੋਲਦੇ? ਸਵਾਲ ਤਾਂ ਉਹਨਾਂ ਤੇ ਵੀ ਹੈ ਨਾ, ਆਉਣਾ ਚਾਹੀਦਾ ਰੋਡ ਤੇ।
ਹਿੰਦੂ ਪਾਵਰ ਨੂੰ ਸਟਰੋਂਗ ਕਰਨ ਦੀ ਜ਼ਰੂਰਤ ਹੈ ਲੱਗਦਾ
ਬਿਲਕੁਲ ਬਿਲਕੁਲ ਸਟਰੋਂਗ ਤਾਂ ਹੈਗੇ ਨੇ, ਇਕੱਠੇ ਕਰਨ ਦੀ ਲੋੜ ਹੈ, ਰੋਸ ਜਗਾਉਣ ਦੀ ਲੋੜ ਹੈ। ਠੰਡੇ ਬੈਠੇ ਨੇ, ਰੋਸ ਜਗਾਉਣ ਦੀ ਲੋੜ ਹੈ।
ਜੀ
ਰੋਸ ਕਹਿ ਰਹੇ ਆ ਵੀ ਰੋਸ ਵੀ ਮੇਰੇ ਪ੍ਰਭੂ ਵੱਲ ਕੋਈ ਦੇਖੇਗਾ ਤਾਂ ਮੈਂ ਵੀ ਤੇਰੀ ਹੱਥਾਂ ਬਾਹਾਂ ਤੋੜ ਦਿਆਂਗਾ।
ਜੀ, ਕਿਉਂਕਿ ਅਸੀਂ ਸਿੱਖ ਸਿੱਖ community ਦੀ ਗੱਲ ਕਰ ਲਈਏ ਤਾਂ ਮਿੰਟਾਂ ਦੇ ਵਿੱਚ ਉੱਥੇ ਲੋਕ ਇਕੱਤਰ ਹੋਣੇ ਸ਼ੁਰੂ ਹੋ ਜਾਂਦੇ, ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ, ਉੱਥੇ ਬੇਅਦਬੀਆਂ ਨਹੀਂ ਹੁੰਦੀਆਂ।
ਸਵਾਲ ਇਹ ਹੈ, ਲੋਕ ਤਾਂ ਬਿਲ ਹੁੰਦੀਆਂ ਉੱਥੇ ਵੀ ਬੇਅਦਬੀਆਂ, ਇਹ ਤਾਂ ਸਾਜ਼ਿਸ਼ ਹੈ ਨਾ। ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀ, ਉਦੋਂ ਪਵਿੱਤਰ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਸੀ। ਕਿਤੇ ਨਾ ਕਿਤੇ ਪਿਛਲੇ ਦੋ ਸਾਲਾਂ ਤੋਂ ਮੰਦਰਾਂ ਨੂੰ ਟਾਰਗੇਟ ਕਰਕੇ ਬੇਅਦਬੀਆਂ ਕੀਤੀਆਂ ਜਾ ਰਹੀਆਂ। ਤੁਸੀਂ ਲਾ ਲਓ, ਥੋੜੇ ਸਾਲ ਪਹਿਲਾਂ ਲਾ ਲਓ, ਸਾਹਨੇਵਾਲ ਭਗਵਾਨ ਭੋਲੇਨਾਥ ਦਾ ਛੋਟਾ ਜਿਹਾ ਮੰਦਰ ਸੀ, ਉਹਨੂੰ ਪੂਰਾ ਹੀ ਤੋੜ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਆ ਦੋ ਦਿਨ, ਪੰਜ ਸੱਤ ਦਸ ਦਿਨ ਪਹਿਲਾਂ ਲਾ ਲਓ, ਬੱਸ ਸਟੈਂਡ ਦੇ ਬਾਹਰ ਭਗਵਾਨ ਭੋਲੇਨਾਥ ਦੇ ਮੰਦਰ ਨੂੰ ਟਾਰਗੇਟ ਕਰਕੇ ਉਹਨੂੰ ਤੋੜ-ਫੋੜ ਕੀਤੀ ਗਈ। ਆ ਤੀਸਰੀ ਘਟਨਾ ਤਾਂ ਆਹੀ ਲਾ ਲਓ ਸਾਹਮਣੇ ਜਿਹੜੀ ਹੈਗੀ ਹੈ ਵੀ ਲਗਾਤਾਰ ਕਿਤੇ ਨਾ ਕਿਤੇ ਬੇਅਦਬੀਆਂ ਕੀਤੀਆਂ ਜਾ ਰਹੀਆਂ, ਮੰਦਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ।
ਜੀ ਟੰਡਨ ਸਾਹਿਬ, ਕੋਈ ਸਾਜ਼ਿਸ਼ ਲੱਗਦੀ ਇਹਦੇ ਵਿੱਚ, ਕੋਈ ਪੋਲੀਟੀਕਲ ਪ੍ਰੈਸ਼ਰ ਲੱਗਦਾ? ਕਿਉਂਕਿ ਜਦੋਂ ਜਦੋਂ ਇਲੈਕਸ਼ਨ ਹੁੰਦਾ, ਖਾਸ ਤੌਰ ਤੇ ਹੁਣ ਤਾਂ ਨਹੀਂ ਹੈ, ਪਰ ਜਦੋਂ ਇਲੈਕਸ਼ਨ ਹੁੰਦਾ ਇਸ ਤਰੀਕੇ ਦੀਆਂ ਗਤੀਵਿਧੀਆਂ ਸਾਹਮਣੇ ਆਉਣੇ ਲੱਗ ਜਾਂਦੀਆਂ ਨੇ।
ਹੂੰ
ਕੀ ਲੱਗਦਾ ਕੋਈ ਸਾਜ਼ਿਸ਼ ਹੈ? ਵੈਸੇ ਕੀ ਲੱਗਦਾ ਕਿ ਵੀ ਜਿਸ ਤਰੀਕੇ ਨਾਲ ਕਈ ਵਾਰੀ ਚੋਰ ਨੇ ਚੋਰੀ ਕੀਤੀ, ਇਸ ਤਰੀਕੇ ਨਾਲ ਹੋਵੇ ਮਾਮਲਾ ਬਹੁਤ ਜ਼ਿਆਦਾ ਉੱਭਰ ਜਾਂਦਾ ਗਾ, ਉਹ ਵੀ ਹੋ ਸਕਦਾ? ਤੇ
ਮੇਰਾ ਸਵਾਲ ਇੱਕੋ ਹੀ ਹੈ, ਸੁਰੱਖਿਆ ਦੇਣ ਦਾ ਕੰਮ ਕਿਹਦਾ? ਸਰਕਾਰਾਂ ਦਾ। ਜਿਹੜੀ ਜਨਤਾ ਨੇ ਵੋਟ ਪਾ ਕੇ ਸਰਕਾਰ ਬਣਵਾਈ ਹੈ, ਉਹਨੂੰ ਸੁਰੱਖਿਆ ਦੇਣ ਦਾ ਕੰਮ ਕਿਹਦਾ? ਸਰਕਾਰਾਂ ਦਾ। ਸਾਡੀ ਦੁਕਾਨਾਂ ਦਾ ਸੁਰੱਖਿਆ ਕੰਮ ਦੇਣ ਦਾ ਕੰਮ ਕਿਹਦਾ? ਸਰਕਾਰਾਂ। ਸਾਡੀ ਫੈਕਟਰੀਆਂ ਦੀ ਸੁਰੱਖਿਆ ਦੇਣ ਦਾ ਕੰਮ ਕਿਹਦਾ? ਸਰਕਾਰਾਂ ਦਾ। ਸਾਡੇ ਮੰਦਰ ਗੁਰਦੁਆਰਿਆਂ ਦੀ ਸੁਰੱਖਿਆ ਕਰਨ ਦਾ ਕੰਮ ਕਿਹਦਾ?
ਹੂੰ
ਸਰਕਾਰਾਂ ਦਾ। ਮੈਂ ਸਾਫ਼ ਕਹਾਂਗਾ ਵੀ ਕਿਤੇ ਨਾ ਕਿਤੇ ਸਰਕਾਰਾਂ ਦੀ ਕਮੀਆਂ ਕਹਾਂਗਾ, ਇੱਛਾ ਸ਼ਕਤੀ ਦੀ ਕਮੀ। ਕੋਈ ਚੋਰ ਸਾਡੇ ਮੰਦਰਾਂ ਵੱਲ, ਗੁਰਦੁਆਰਿਆਂ ਵੱਲ ਕਿੱਦਾਂ ਦੇਖ ਜਾਵੇ, ਕਿੱਦਾਂ ਸਾਡੀਆਂ ਬੇਅਦਬੀਆਂ ਕਰ ਜਾਣ?
ਜੀ ਜੀ ਹੂੰ
ਅਗਰ ਡੰਡਾ ਸਿੱਧਾ ਚੜ੍ਹਿਆ ਹੋਵੇ, ਸਖਤ ਆਦੇਸ਼ ਹੋਣ ਵੀ ਕੋਈ ਕਰੇ ਉਹਨੂੰ ਟਾਰਗੇਟ ਕਰਕੇ ਉਹਦਾ ਐਨਕਾਊਂਟਰ ਕੀਤਾ ਹੋਵੇ, ਤੇ ਕਿੱਦਾਂ ਇਹ ਬੇਅਦਬੀਆਂ ਹੋ ਜਾਣਗੀਆਂ?
ਹੂੰ ਹੂੰ
ਦੱਸੋ ਨਾ। ਆਪਾਂ ਗੈਂਗਸਟਰ ਮਾਰਦੇ ਆ ਨਾ, ਕੋਈ ਵਾਰਦਾਤ ਕਰਦਾ, ਵਾਰ-ਵਾਰ ਕਰਦਾ, ਉਹਨੂੰ ਆਪਾਂ ਗੈਂਗਸਟਰ ਨੂੰ ਗੋਲੀ ਮਾਰਦੇ ਆ ਨਾ।
ਜੀ
ਜਿਹੜੇ ਲੋਕ ਮੰਦਰਾਂ ਦੀ ਬੇਅਦਬੀਆਂ ਕਰਦੇ ਨੇ, ਜਿੱਥੇ ਸਾਡੇ ਦੇਵੀ ਦੇਵਤਾ ਵਿਰਾਜਮਾਨ ਨੇ, ਉੱਥੇ ਤੋੜ ਫੋੜ ਕਰਦੇ ਨੇ, ਸਾਡੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੇ ਲੋਕ ਕਰਦੇ ਨੇ, ਜਿਨ੍ਹਾਂ ਦਾ ਬਿਲਕੁਲ ਕਲੀਅਰ ਸਾਫ਼ ਹੈ, ਉਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਜਾਂਦਾ? ਸਵਾਲ ਇਹ ਸਾਡਾ।
ਹੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੂ ਸੰਗਠਨ ਇਕੱਠੇ ਹੋਣਗੇ ਤੇ ਇਸ ਮੰਦਿਰ ਦਾ ਜਿਹੜਾ ਸੰਘਰਸ਼ ਹੈ ਉਹ ਵਧੂਗਾ?
ਬਿਲਕੁਲ ਬਿਲਕੁਲ ਸ਼ੁਰੂ ਬਿਲਕੁਲ, ਮੈਂ ਕਿਹਾ ਸ਼ੁਰੂਆਤ ਹੈ। ਅਗਰ ਪ੍ਰਸ਼ਾਸਨ ਦੁਆਰਾ ਚੋਰ ਨਾ ਫੜੇ ਗਏ, ਬੇਅਦਬੀ ਕਰਨ ਵਾਲੇ ਬਿਲਕੁਲ ਨਾ ਫੜੇ ਗਏ, ਤਾਂ ਲੰਬਾ ਸੰਘਰਸ਼ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਦੇਖਣ ਨੂੰ ਮਿਲੇਗਾ।
ਟੰਡਨ ਸਾਹਿਬ, ਤੁਸੀਂ ਮੰਦਿਰ ਦੇ ਅੰਦਰ ਕੱਲ੍ਹ ਅਸੀਂ ਉੱਥੇ ਮੌਜੂਦ ਸੀ, ਅੰਦਰ ਗਏ, ਕਿਸ ਕਿਸ ਤਰੀਕੇ ਨਾਲ ਉਸ ਨਾਲ ਉਹਨਾਂ ਨੇ ਕੀ ਕੀ ਉੱਥੇ ਕੀਤਾ ਸੀਗਾ? ਕਿਉਂਕਿ ਅਸੀਂ ਵੇਖਿਆ ਕਿ ਉਹ ਤਸਵੀਰਾਂ ਅਸੀਂ ਵਿਖਾ ਵੀ ਨਹੀਂ ਸਕਦੇ ਸੀਗੇ, ਉਹ ਤੁਹਾਡੇ ਮੂੰਹ ਦੇ ਨਾਲ ਅਸੀਂ ਜਾਣਨਾ ਚਾਹੁੰਦੇ।
ਬਿਲਕੁਲ ਬਿਲਕੁਲ ਬਿਲਕੁਲ। ਪਹਿਲੀ ਗੱਲ ਤਾਂ ਜਿਹੜੇ ਪ੍ਰਭੂ ਦੇ ਚਾਂਦੀ ਦੇ ਸਾਰੇ ਮੁਕਟ ਸੀ ਉਹ ਉਤਾਰ ਕੇ ਲੈ ਗਏ। ਦੂਜੀ ਗੱਲ, ਭਗਵਾਨ ਭੋਲੇਨਾਥ ਦੇ ਉੱਤੇ ਚਾਂਦੀ ਚੜਾਈ ਗਈ ਸੀ, ਉਹਨੂੰ ਆਰੇ ਨਾਲ ਹਥੌੜੀਆਂ ਦੇ ਨਾਲ ਤੋੜ ਕੇ ਕੱਢਿਆ ਗਿਆ, ਜਿਹਦੇ ਨਾਲ ਸ਼ਿਵਲਿੰਗ ਪੂਰਾ ਸ਼ਤੀਗਤ ਕੀਤਾ ਹੋਇਆ। ਦੂਜਾ, ਮਾਂ ਸ਼ੀਤਲਾ ਦੀ ਪਿੰਡੀ, ਉਹਦੇ ਤੇ ਵੀ ਬੜੀ ਚਾਂਦੀ ਚੜ੍ਹੀ ਸੀ, ਉਹਨੂੰ ਵੀ ਆਰੇ ਦੇ ਨਾਲ ਹਥੌੜੀਆਂ ਦੇ ਨਾਲ ਤੋੜ ਤੋੜ ਕੇ ਕੱਢਿਆ ਗਿਆ। ਬਿਲਕੁਲ ਮਾਂ ਸ਼ੀਤਲਾ ਦੀ ਜਿਹੜੀ ਪਿੰਡੀ ਸੀ ਉਹਨੂੰ ਸ਼ਤੀਗਤ ਕਰ ਦਿੱਤਾ ਗਿਆ।
ਭਾਵੁਕ ਹੋਏ ਦੇਖ ਕੇ
ਅਸੀਂ ਲੋਕ ਬਿਲਕੁਲ ਕੀ ਕਹਿਣਾ ਚਾਹੁੰਦੇ ਹਾਂ, ਜਦੋਂ ਅਸੀਂ ਮੰਦਰਾਂ ਦੇ ਵਿੱਚ ਦੇਵੀ ਦੇਵਤਿਆਂ ਨੂੰ ਵਿਰਾਜਮਾਨ ਕਰਨ, ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਕਰਦੇ ਹਾਂ, ਸਾਡੇ ਪ੍ਰਭੂ ਆ ਕੇ ਵਿਰਾਜਮਾਨ ਹੁੰਦੇ ਆ, ਅਸੀਂ ਉਹ ਪ੍ਰਭੂ ਨਾਲ ਗੱਲਾਂ ਕਰ ਸਕਦੇ ਹਾਂ।
ਜੀ।
ਉਹ ਮੇਰੇ ਪ੍ਰਭੂ ਦਾ ਕਤਲ ਕੀਤਾ ਗਿਆ, ਮੈਂ ਤਾਂ ਇੱਕ ਗੱਲ ਕਹਾਂਗਾ, ਉਹ ਸਜ਼ਾ ਉਹਦਾ ਐਨਕਾਊਂਟਰ ਕਰਕੇ ਮਿਲਣੀ ਚਾਹੀਦੀ ਉਹਨਾਂ ਨੂੰ।
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਕੋਈ?
ਬਿਲਕੁਲ, ਪ੍ਰਸ਼ਾਸਨ ਕਹਿ ਰਿਹਾ ਵੀ ਦੋ ਦਿਨ ਦਾ ਹੋਰ ਟਾਈਮ ਦੇ ਦਿਓ, ਪਰ ਅੱਜ ਸ਼ਾਮੀ ਛੇ ਵਜੇ ਦੀ ਮੀਟਿੰਗ ਹੈ, ਸ਼ਾਇਦ ਕੱਲ੍ਹ ਸੀਪੀ ਸਾਹਿਬ ਦੇ ਅੱਗੇ ਧਰਨਾ ਦਿੱਤਾ ਜਾਏਗਾ।
ਪ੍ਰਸ਼ਾਸਨ ਨੇ ਇਹ ਵੀ ਗੱਲ ਆਖੀ ਸੀ ਕਿ ਅਸੀਂ ਉਹਨਾਂ ਨੂੰ ਨੀਲੋ ਨਹਿਰ ਤੱਕ ਸ਼ਾਇਦ ਟਰੇਸ ਕਰ ਲਿਆ। ਉਹਨਾਂ ਨੇ ਕਿਹਾ ਸੀ ਵੀ ਅਸੀਂ ਟਰੇਸ ਕਰ ਲਿਆ, ਅਸੀਂ ਲੱਗੇ ਹੋਏ ਹਾਂ ਕੰਮ ਨੂੰ।
ਬਿਲਕੁਲ, ਹਾਂਜੀ, ਬਿਲਕੁਲ, ਅੱਜ ਵੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ, ਉਹ ਵੀ ਕਹਿ ਰਹੇ ਵੀ ਦੋ ਦਿਨ ਦਾ ਸਾਨੂੰ ਟਾਈਮ ਹੋਰ ਦੇ ਦਿਓ, ਅਸੀਂ ਲੋਕ ਜਲਦ ਜਿਹੜੇ ਬੇਅਦਬੀ ਕਰਨ ਵਾਲੇ ਅਸੀਂ ਫੜ ਲਾਂਗੇ। ਐਫ ਆਈ ਆਰ ਉਹਨਾਂ ਨੇ ਦਰਜ ਕਰ ਦਿੱਤੀ ਹੈ, ਪਰ ਫਿਰ ਵੀ ਸਾਡਾ ਹਿੰਦੂ ਸਮਾਜ ਸੰਤੁਸ਼ਟ ਨਹੀਂ ਹੈਗਾ ਉਸ ਗੱਲ ਤੋਂ।
ਜੀ ਕੀ ਕਹੋਗੇ ਹਿੰਦੂ ਸੰਗਠਨ ਦੇ ਲੋਕਾਂ ਨੂੰ?
ਬਿਲਕੁਲ, ਮੈਂ ਤਾਂ ਪਹਿਲਾਂ ਅਪੀਲ ਕਰਨਾ ਚਾਹਾਂਗਾ ਤੁਹਾਡੇ ਚੈਨਲ ਦੇ ਰਾਹੀਂ, ਜਿੰਨੇ ਵੀ ਮੇਰੇ ਸਨਾਤਨ ਪ੍ਰੇਮੀ ਭਰਾ ਭਰਾ ਨੇ, ਚਾਹੇ ਰਥ ਰਥ ਯਾਤਰਾ ਦਾ ਆਯੋਜਨ ਕਰਦੇ ਨੇ, ਚਾਹੇ ਸਾਡੇ ਮਾਤਾ ਦੀਆਂ ਚੌਂਕੀਆਂ ਕਰਾਉਂਦੇ ਨੇ, ਬਾਲਾ ਜੀ ਦੀ ਚੌਂਕੀ ਕਰਾਉਂਦੇ ਨੇ, ਚਾਹੇ ਮਹਿਫਿਲਾਂ ਕਰਾਉਂਦੇ ਨੇ, ਚਾਹੇ ਕਿਸੇ ਡੇਰੇ ਨਾਲ ਜੁੜੇ ਨੇ, ਚਾਹੇ ਕਿਸੇ ਆਸ਼ਰਮ ਨਾਲ ਜੁੜੇ ਨੇ, ਚਾਹੇ ਕਿਸੇ ਗੁਰੂਆਂ ਦੇ ਨਾਲ ਜੁੜੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ, ਜਿਸ ਪ੍ਰਭੂ ਕੋਲ ਅਸੀਂ ਮੰਗਦੇ ਹਾਂ, ਇੱਕ ਗੱਲ ਸਾਫ਼ ਹਰ ਬੰਦਾ ਕਹਿੰਦਾ ਵੀ ਪ੍ਰਭੂ ਸ੍ਰਿਸ਼ਟੀ ਰਚੇਤਾ ਭਗਵਾਨ ਭੋਲੇਨਾਥ, ਵੀ ਬੰਦਾ ਦੇ ਘਰ ਦੇਣ ਵਾਲਾ ਵੀ ਉਹੀ, ਸਾਨੂੰ ਸੁੱਖ ਸੁਵਿਧਾ ਦੇਣ ਵਾਲਾ ਵੀ ਭਗਵਾਨ ਭੋਲੇਨਾਥ, ਮਾਂ ਦੁਰਗਾ ਆਦਿ ਸ਼ਕਤੀ ਭਵਾਨੀ, ਜੀਵਨ ਦੇਣ ਵਾਲਾ ਵੀ ਮੇਰਾ ਪ੍ਰਭੂ, ਜੀਵਨ ਲੈਣ ਵਾਲਾ ਵੀ ਮੇਰੀ ਪ੍ਰਭੂ। ਅਗਰ ਉਸ ਦਾ ਘਰ ਕੋਈ ਸ਼ਤੀਗਤ ਕਰਦਾ, ਉਸ ਦੇਵੀ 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 ਦੇਵਤਿਆਂ ਦੇ ਸਰੂਪਾਂ ਦਾ ਨੁਕਸਾਨ ਕਰਦਾ, ਤਾਂ ਹਰ ਸਨਾਤਨੀ ਨੂੰ ਘਰੋਂ ਬਾਹਰ ਨਿਕਲ ਕੇ ਉਹਦਾ ਵਿਰੋਧ ਕਰਨਾ ਚਾਹੀਦਾ। ਮੈਂ ਲੁਧਿਆਣਾ ਵਾਸੀਆਂ ਦੀ ਜਿੰਨੀਆਂ ਵੀ ਸੰਸਥਾਵਾਂ ਨੇ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਉਹਨਾਂ ਦੇ ਆਯੋਜਕਾਂ ਨੂੰ ਵੀ ਕਿਤੇ ਨਾ ਕਿਤੇ ਸਾਨੂੰ ਵੀ ਇਕੱਠੇ ਹੋ ਕੇ ਹਰ ਉਸ ਘਟਨਾ ਦਾ ਵਿਰੋਧ ਕਰਨਾ ਚਾਹੀਦਾ ਜਿਹੜਾ ਸਾਡੇ ਧਰਮ ਨੂੰ ਨੁਕਸਾਨ ਕਰਾਵੇ, ਸਾਡੇ ਸਨਾਤਨ ਨੂੰ ਨੁਕਸਾਨ ਪਹੁੰਚਾਵੇ, ਜਿਹੜੇ ਸਾਡੇ ਮੰਦਰਾਂ ਨੂੰ ਨੁਕਸਾਨ ਪਹੁੰਚਾਵੇ।